ਅਮਿਤੋਜ ਨੂੰ ਕਿ ਇੱਕ ਪਹਿਲਾ ਅੱਖਰ ਦਾ।
ਅੱਛਾ, ਇੱਕ ਹੋਰ ਹੈ ਜੀ।
ਅੱਛਾ, ਮੈਂ ਦੱਸਦਾ ਬੀ ਨਹੀਂਗਾ।
ਹਾਂ,
ਅੱਛਾ, ਇੱਕ ਹੋਰ ਹੈ ਜੀ ਜਿੱਥੇ
ਅੱਛਾ, ਗੱਲ ਇੱਕ ਹੋਰ ਆ, ਹੁਣ ਚਲੋ ਹਾਸੇ ਵਾਲੀ ਗੱਲ ਛਿੜੀ ਆ, ਮੈਨੂੰ ਲੱਗਦਾ ਅਮਿਤੋਜ ਨੂੰ ਤਾਂ ਹੁਣ ਫੋਨ ਕਰਦਾ ਨਹੀਂ ਆਪਣਾ ਭਗਵੰਤ, ਸ਼ਾਇਦ ਬੱਬੂ ਨੂੰ ਫੋਨ ਨਾ ਆ ਜੇ।
ਨਹੀਂ ਨਹੀਂ, ਮੇਰੇ ਨਾਲ ਕਦੇ ਤੇਰੀ ਸੌ।
ਅੱਛਾ, ਕੀ ਆ ਕਦੇ ਆ ਜੇ ਵੀ ਯਾਰ ਬੱਬੂ, ਨਹੀਂ ਨਹੀਂ ਜਗਮੀਤ ਸੁਣ ਤਾਂ ਲੈ,
ਜਿਉਂਦੀ ਸੌ ਨਾ ਚੱਕੋ ਜੀ, ਹੁਣ ਆ ਸਕਦਾ।
ਦੇਖੋ ਮੇਰੀ ਮੇਰੀ ਲਖੇ,
ਉਹ ਜਗਮੀਤ ਮੈਂ ਇੱਕ ਮਿੰਟ ਬੱਬੂ, ਕਈ ਵਾਰੀ ਐ ਫੋਨ ਆ ਜੇ ਵੀ ਯਾਰ ਬੱਬੂ ਤੂੰ ਉਹਨਾਂ ਨਾਲ ਕਿੱਥੇ ਬਹਿ ਗਿਆ, ਉਹ ਤਾਂ ਯਾਰ ਮੇਰੇ ਖਿਲਾਫ ਇੰਨਾ, ਅਸੀਂ ਉਹਦੇ ਖਿਲਾਫ ਨਹੀਂ, ਸਾਡੇ ਤਿੰਨਾਂ ਨਾਲ ਹੀ ਇਹਨਾਂ ਨਾਲ
ਹਾਂ,
ਦੇਖੋ
ਫਿਲਮਾਂ ਕੀਤੀਆਂ ਨੇ ਮੇਰੇ ਨਾਲ।
ਸਾਡੇ ਨਾਲ ਯਾਰ ਰਿਹਾ ਯਾਰ ਸਾਡਾ।
ਆਪਾਂ ਸਾਰੇ, ਤੁਸੀਂ ਮੈਂ,
ਹਾਂ,
ਹਾਂਜੀ,
ਆਪਾਂ ਵਿਚਾਰਕ ਤੌਰ ਤੇ ਅਲੱਗ ਹੋ ਸਕਦੇ ਹਾਂ। ਅੱਜ ਭਗਵੰਤ ਪਾਵਰ 'ਚ ਹੈ, ਉਹਦੇ ਵਿਚਾਰ ਹੋ ਸਕਦੇ ਆ। ਕੱਲ੍ਹ ਨੂੰ ਕੋਈ ਹੋਰ ਸਰਕਾਰ ਆਉਂਦੀ ਹੈ, ਕੱਲ੍ਹ ਨੂੰ ਰਹਿਣਾ ਤਾਂ ਸਮਾਜ 'ਚ ਆਪਾਂ ਸਾਰਿਆਂ ਨੇ, ਆਪਾਂ ਮੁੱਦਿਆਂ 'ਚ ਤਾਂ ਵਿਚਰਨਾ ਹੀ।
ਬਿਲਕੁਲ ਵਿਚਰਨਾ।
ਔਰ ਅਖਲਾਕੀ ਤੌਰ ਤੇ ਮੇਰੀ ਕਦੇ ਨਹੀਂ ਗੱਲ ਹੋਈ, ਪਰਮਾਤਮਾ ਦੀ ਸਹੁੰ।
ਨਹੀਂ ਨਹੀਂ, ਇਹਦੀ ਨਹੀਂ ਗੱਲ ਹੋਈ।
ਮੇਰੇ ਬਾਰੇ ਬਹੁਤ ਸਾਰੀਆਂ ਕਿਆਸ ਰਾਈਆਂ
ਨਹੀਂ ਨਹੀਂ, ਮੈਂ ਮੈਂ ਕਿਹਾ ਅੱਜ ਨਾ ਫੋਨ ਆ ਜੇ, ਪਹਿਲਾਂ ਨਹੀਂ ਹੋਈ ਕਦੇ ਆਪਣੇ ਨਾਲ ਕਰਦੇ।
ਥੋੜਾ ਜਿਹਾ ਪ੍ਰੈਸ਼ਰ ਪਾ ਕੇ ਵੇਖ ਲਓ, ਯਾਰੀ ਦੋਸਤੀ ਦਾ ਤੇ ਵਾਸਤੇ ਚ ਪੰਜਾਬ ਦਾ
ਆ ਹੁਣ ਕਰ ਲੈ ਲੈ ਵੀ ਆ
ਹਾਂ
ਹੱਲ ਹੋ ਜੇ।
ਕੀ ਕਰਤਾ ਹੈ।
ਨਿੱਜੀ ਤੌਰ ਤੇ ਨਾ ਕਈ ਵਾਰੀ, ਕਿਉਂਕਿ ਮੈਂ ਮੀਡੀਆ 'ਚ ਬਹੁਤ ਘੱਟ ਵਿਚਰਦਾ, ਮੈਂ ਕੰਮ 'ਚ ਲੱਗਿਆ ਰਹਿੰਦਾ ਆਪਣਾ। ਉਹ ਮੈਨੂੰ ਲੱਗਦਾ ਇੱਕ ਪਰਿਵਾਰ 'ਚ ਹੁਣ ਇੱਕ ਬੰਦਾ ਲੱਗਿਆ ਤਾਂ ਸਾਰਿਆਂ ਨੇ ਹੁਣ ਕਾਹਨੂੰ ਸਰਪੰਚੀ 'ਚ ਪੈਣਾ, ਇੱਧਰ ਹੀ ਸਰਪੰਚ ਬਣਾਇਆ।
ਨਹੀਂ, ਥੋੜਾ ਜਿਹਾ ਪ੍ਰੈਸ਼ਰ ਪਾ ਕੇ ਵੇਖ ਲਈਏ, ਕਈ ਵਾਰ ਹੋ ਸਕਦਾ ਛੋਟੇ ਵੱਡੇ ਦਾ ਫਰਕ ਪੈ ਜਾਂਦਾ ਹੋਵੇ।
ਸੁਣੋ, ਮੇਰੀ ਨਿੱਜੀ ਤੌਰ ਤੇ ਮੈਂ ਪਹਿਲਾਂ ਵੀ ਕਿਸਾਨੀ ਨਾਲ ਜੁੜਿਆ ਸੀ, ਅੱਜ ਵੀ ਔਰ ਭਵਿੱਖ 'ਚ ਵੀ ਰਹੂੰਗਾ। ਇਹੀ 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 ਸਾਡੀ ਦੌੜ ਸੀ, ਇਹੀ ਸਾਡੀ ਸੋਚ ਹੈ, ਇਹਦੇ ਨਾਲ ਅਸੀਂ ਜੁੜੇ। ਮੈਂ ਤਾਂ ਵੀਹ ਸਾਲ ਤੋਂ ਇਹੀ ਗਾ ਰਿਹਾ ਬਹੁਤ ਇਸ ਤਰ੍ਹਾਂ ਦੀਆਂ। ਸੋ ਮੇਰੀ ਨਿੱਜੀ ਤੌਰ ਤੇ ਕਦੇ ਇਸ ਤਰ੍ਹਾਂ ਦੀ ਗੱਲ ਨਹੀਂ ਹੋਈ। ਪਰ ਆਪਾਂ ਇਹ ਵੀ ਨਾ ਸੋਚੀਏ ਵੀ ਸਾਡੇ ਨਾਲ ਉਹ ਨਹੀਂ ਤੁਰਦਾ, ਆਹ ਨਹੀਂ ਤੁਰਦਾ। ਮੰਨ ਲਓ ਅਸੀਂ ਇਸ ਅੰਦੋਲਨ ਦੇ ਸਪੋਰਟਰ ਹਾਂ ਜਾਂ ਜਿਹੜੇ ਸਾਡੇ ਅੱਗੇ ਲੱਗੇ ਆ, ਸਾਡੇ ਸਤਿਕਾਰਕ ਆ, ਇਹ ਆਪਾਂ ਕਦੇ ਵੀ ਨਾ ਸੋਚੀਏ। ਮੈਂ ਪਿਛਲੇ ਅੰਦੋਲਨ 'ਚ ਵੀ ਇਹ ਕਹਿੰਦਾ ਸੀ ਵੀ ਆਪਾਂ ਬਹੁਤ ਥੋੜ੍ਹੇ ਆ, ਕੋਈ ਦੀ ਸਿਰੜ ਦੀ ਉਹ ਜਿੱਤ ਹੋਇਆ ਕਰਦੀ ਹੈ। ਔਰ ਆਪਾਂ ਜਦੋਂ ਆਪਾਂ ਪੀਸਫੁਲ ਪ੍ਰੋਟੈਸਟ ਕਰਦੇ ਹਾਂ, ਕੋਈ ਵੀ ਆਪਾਂ ਇਸ ਤਰ੍ਹਾਂ ਦੀਆਂ ਗੱਲੇ ਨਾ ਕਰੀਏ ਭੜਕਾਵੀਂ, ਜਿਹਦੇ ਨਾਲ ਆਪਾਂ ਕਿਸੇ ਨੂੰ ਦਿੱਲੀ ਵਾਲੇ ਮੀਡੀਆ ਨੂੰ ਮੌਕਾ ਦਈਏ। ਅਸੀਂ ਜਿਵੇਂ ਪਹਿਲਾਂ ਆਪ ਦਾ ਸੰਦੇਸ਼ ਦਿੱਤਾ ਸੇਵਾ ਦਾ, ਤੇ ਬਾਬੇ ਜਦੋਂ ਜਿਵੇਂ ਸਾਡੇ ਗੁਰੂ ਸਾਹਿਬ ਨੇ ਕਿਹਾ ਲੰਗਰ ਸਭ ਨੂੰ ਖਿਲਾਉਣਾ, ਕੋਈ ਵਿਤਕਰਾ ਨਹੀਂ ਕਰਨਾ, ਉਵੇਂ ਇਹ ਵੀ ਜਿੱਤਿਆ ਜਾਊਗਾ।
ਜੀ, ਤਾਂ ਜਿੱਥੇ ਹੁਣ ਗੱਲ ਖਲੋਤੀ ਹੈ ਜੀ ਮੋਰਚੇ ਤੇ, ਮੇਰੇ ਖਿਆਲ 'ਚ ਆਪਾਂ ਸਮਾਪਤੀ ਕਰਨ ਵੱਲ ਤੁਰਦੇ ਹਾਂ। ਮੇਰਾ ਆਖਰੀ ਸਵਾਲ ਆ, ਹੁਣ ਜਿੱਥੇ ਗੱਲ ਖਲੋਤੀ ਹੈ ਵੀ ਸਰਕਾਰ ਬੁਲਾ ਨਹੀਂ ਰਹੀ, ਕਦੇ ਕਹਿੰਦੇ ਤੁਰ ਕੇ ਆ ਜਾਓ, ਇਹ ਤੁਰ ਕੇ ਜਾਂਦੇ ਬੰਬ ਮਾਰਦੇ ਆ, ਇੱਕ ਦੋ ਵਾਰੀ ਫੁੱਲ ਸੁੱਟਦੇ, ਤੀਜੀ ਵਾਰੀ ਬੰਬ ਮਾਰਦੇ ਆ। ਦੂਜਾ ਖੱਟੜ ਸਾਹਿਬ ਬੋਲਦੇ ਨੇ, ਉਹ ਕਹਿੰਦੇ ਨਹੀਂ ਜੀ ਤੁਰ ਕੇ ਕਾਹਤੋਂ ਆਉਣਾ ਜੀ, ਸ਼ਾਂਤਮਈ ਆ ਜਾਓ। ਕੋਈ ਕਹਿੰਦਾ, ਮਤਲਬ ਕਨਫਿਊਜ਼ ਕੀਤਾ ਹੋਇਆ, ਪਤਾ ਨਹੀਂ ਖੁਦ
ਨਹੀਂ, ਉਹ ਫੁੱਲ ਸੜਦੇ ਰੋ
ਨਹੀਂ, ਉਹਦਾ ਉਹਦਾ
ਕਨਫਿਊਜ਼ ਨੇ। ਤਾਂ ਤਾਂ ਤਾਂ
ਕੁੱਟਦੇ ਵੀ ਆ ਤੇ ਰੋਣ ਵੀ ਨਹੀਂ ਦਿੰਦੇ।
ਦੇਖੋ ਦੋ ਤਰੀਕੇ ਖੜਾ ਜੇ ਦੇ ਪਿਛਲੇ ਅੰਦੋਲਨ ਚੋਂ ਵੀ ਚੱਕਿਆ ਕੁਝ, ਜਰਾ ਦੱਸੋ
ਤੁਹਾਡੀ ਤੁਹਾਡੀ ਕੀ ਰਾਏ ਵੀ ਹੁਣ ਕਿਹੜਾ ਤਰੀਕਾ ਹੋਣਾ ਚਾਹੀਦਾ ਵੀ ਬੰਦੇ ਦੀ ਜਾਨ ਵੀ ਬਚ ਜਾਏ ਤੇ ਮੋਰਚੇ ਦਾ?
ਹਾਂ, ਨਹੀਂ ਨਹੀਂ, ਪਿਛਲੇ ਅੰਦੋਲਨ ਚੋਂ ਨਹੀਂ ਕੰਮ ਇਹ ਮੈਂ ਤੁਹਾਨੂੰ
ਸਿੰਘ ਸਾਹਿਬ।
ਹਾਂ, ਜਿੱਥੇ ਆਪਾਂ ਬੈਠੇ ਆ।
ਦੱਸਾਂ, ਆ ਚੱਕੇ ਗਏ ਐ, ਚੱਕੇ ਗਏ, ਚੱਕੇ ਗਏ।
ਨਹੀਂ, ਤੁਸੀਂ ਨਾ ਦੇਖੋ, ਇਹ ਸਾਨੂੰ ਸਮਝ ਨਹੀਂ ਲੱਗਣੀ। ਪਹਿਲਾਂ ਉਹਨਾਂ ਬੰਦਿਆਂ ਨੂੰ ਸਾਡਾ ਬਣਾ ਕੇ ਪੇਸ਼ ਕੀਤਾ ਜਾਊਗਾ, ਜਦੋਂ ਸਾਡੇ ਚ ਐਂ ਸਥਾਪਿਤ ਹੋ ਗਏ, ਸਾਨੂੰ ਲੱਗਿਆ ਕਿ ਇਹ ਤਾਂ ਸਾਡਾ ਹੈ, ਉਦੋਂ ਉਹਨਾਂ ਤੋਂ ਸਾਡੇ ਖਿਲਾਫ ਕੰਮ ਕਰਾਉਣ।
ਸਾਡੀਆਂ ਗੱਲਾਂ ਵੀ ਕਰਨਗੇ, ਫੇਰ ਤੁਹਾਡੇ ਖਿਲਾਫ ਗੱਲ ਕਰਨਗੇ।
ਪਰ ਕੁਝ ਚਿਹਰਿਆਂ ਦੀ ਚਲੋ ਪਹਿਚਾਣ ਹੈ ਵੀ ਹੈ, ਜੇ ਉਹਨਾਂ ਦੇ ਖਿਲਾਫ ਬੋਲਦੇ ਆ ਤੇ ਉਹ ਗਲ ਪੈਂਦੇ, ਉਹ ਕਹਿੰਦੇ ਯਾਰ ਤੁਸੀਂ ਤਾਂ ਬੇਵਕੂਫ ਬੰਦੇ ਜੇ।
ਅੱਛਾ, ਜਿੱਥੇ ਹੁਣ ਗੱਲ ਖਲੋਤੀ,
ਨਹੀਂ ਨਹੀਂ, ਹਲੇ ਦੱਸਾਂਗੇ ਤੁਹਾਨੂੰ, ਚਿਹਰੇ ਵੱਡੇ ਨੇ, ਕੋਈ ਗੱਲ ਨਹੀਂ, ਸਮਾਂ ਆਉਣ
ਇੱਕ ਅੱਧਾ ਦੱਸ ਦਿਓ ਅੱਜ।
ਆ ਥੋੜੀ ਨਿਊਜ਼ ਵਧੀਆ ਬਣ ਜੂ।
ਤੁਹਾਨੂੰ ਆਪੇ ਪਤਾ ਲੱਗੂਗਾ।
ਨਹੀਂ, ਅੱਛਾ, ਜਿੱਥੇ ਜਿੱਥੇ।
ਤੁਸੀਂ ਅੰਤਰਾ ਅੰਤਾਕਸ਼ਰੀ।
ਹਾਂ।